ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤ ਸਦਕਾ ਸਤਿਗੁਰਾਂ ਦੇ ਚਰਨਾਂ ਵਿੱਚ ਆਣ ਕੇ ਬੈਠੇ ਹਾਂ। ਸਤਿਗੁਰ ਜੀ ਕਿਰਪਾ ਕਰ ਰਹੇ ਨੇ ਪਿਆਰਿਓ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਸਤਿਗੁਰੂ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ ਕਿ ਗੁਰੂ ਦਾ ਸਿੱਖ, ਗੁਰੂ ਦਾ ਪਿਆਰਾ, ਗੁਰੂ ਨੂੰ ਪਿਆਰ ਕਰਨ ਵਾਲਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦਾ, ਸਿਮਰਨ ਕਰਦਾ। ਜੇ ਕਿਤੇ ਸੰਗਤ ਵਿੱਚ ਬੈਠਣ ਦਾ ਸਮਾਂ ਮਿਲ ਜਾਵੇ ਤੇ ਸੰਗਤ ਵਿੱਚ ਬੈਠਦਾ। ਐਸਾ ਹੈ ਗੁਰੂ ਦਾ ਸਿੱਖ। ਗੁਰੂ ਦੇ ਸਿੱਖ ਦੀਆਂ ਨਿਸ਼ਾਨੀਆਂ ਹਨ ਕਿ ਜੇ ਕਿਤੇ ਸੰਗਤ ਹੋ ਰਹੀ ਹੋਵੇ ਤੇ ਗੁਰੂ ਦਾ ਸਿੱਖ ਸੰਗਤ ਤੋਂ ਬਿਨਾਂ ਰਹਿ ਨਹੀਂ ਸਕਦਾ। ਸਤਿਗੁਰੂ ਜੀ ਦੀ ਕਿਰਪਾ ਹੋਈ ਹੈ, ਅੰਮ੍ਰਿਤ ਵੇਲੇ ਆਪਾਂ ਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਬੈਠਣ ਦਾ ਸਮਾਂ ਮਿਲਿਆ। ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਸਮੇਂ ਨੂੰ ਆਪਾਂ ਸਫਲ ਕਰ ਸਕੀਏ। ਜੋ ਇਹ ਇੱਕ ਘੜੀ ਦਾ ਸਮਾਂ ਗੁਰੂ ਨੇ ਆਪਾਂ ਨੂੰ ਬਖਸ਼ਿਆ, ਇੱਕ ਘੜੀ ਭਾਵ ਚੌਵੀ ਮਿੰਟ, ਤੇ ਇਹ ਚੌਵੀ ਮਿੰਟ ਦੇ ਬਦਲੇ ਆਪਣੇ ਸਾਰੇ ਦਿਨ ਰਾਤ ਦੇ ਭਾਵ ਅਠਤਾਲੀ ਘੰਟੇ ਦੇ ਸਵਾਸ, ਚੌਵੀ ਘੰਟੇ ਦੇ ਸਵਾਸ ਚੌਵੀ ਹਜ਼ਾਰ, ਤੇ ਆਉਣ ਵਾਲਾ ਸਮਾਂ ਗੁਰੂ ਸਾਹਿਬ ਸੁੱਖਾਂ ਭਰਿਆ ਬਤੀਤ ਕਰਾਉਣ। ਚੌਵੀ ਘੰਟਿਆਂ ਵਿੱਚ ਚੌਵੀ ਹਜ਼ਾਰ ਸਵਾਸ ਨੇ, ਤੇ ਇਹਨਾਂ ਚੌਵੀ ਹਜ਼ਾਰ ਸਵਾਸਾਂ ਨੂੰ ਸਫਲ ਕਰਨ ਵਾਸਤੇ ਗੁਰੂ ਸਾਹਿਬ ਨੇ ਚੌਵੀ ਮਿੰਟ ਤੱਕ ਆਪਾਂ ਨੂੰ ਛੋਟ ਦੇ ਦਿੱਤੀ ਹੈ ਕਿ ਪਿਆਰਿਆ ਚੌਵੀ ਮਿੰਟ ਭਾਵ ਇੱਕ ਘੜੀ ਸੰਗਤ ਵਿੱਚ ਬੈਠਿਆਂ ਤੇਰੇ ਸਾਰੇ ਸਵਾਸ ਸਫਲ ਨੇ। ਇਸੇ ਤਰ੍ਹਾਂ ਨਾ ਇੱਕ ਭਾਈ ਸਮੰਦਾ ਜੀ ਹੋਏ ਨੇ, ਉਹ ਵੀ ਆਪਣੇ ਵਾਂਗੂ ਆਮ ਜੀਵਨ ਬਤੀਤ ਕਰਦੇ ਨੇ। ਉਹਨਾਂ ਨੂੰ ਧਨ ਜੋੜਨ ਦਾ ਬੜਾ ਸ਼ੌਂਕ ਸੀ, ਬੜਾ ਧਨ ਜੋੜਦੇ ਸੀ ਉਹ। ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ ਬੜਾ ਪਿਆਰ ਕਰਨਾ, ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਇੰਨਾ ਪਿਆਰ ਕਰਨਾ, ਹਰ ਇੱਕ ਚੀਜ਼ ਘਰ ਲਿਆ ਕੇ ਦੇਣੀ, ਧਨ ਦੌਲਤ ਕਮਾਉਣ ਵਾਸਤੇ ਦਿਨ ਰਾਤ ਮਰਦਾ ਰਹਿਣਾ, ਕਿਸੇ ਨਾ ਕਿਸੇ ਤਰੀਕੇ ਪਰਿਵਾਰ ਖੁਸ਼ ਹੋ ਜਾਵੇ। ਬਸ ਪਰਿਵਾਰ ਨੂੰ ਖੁਸ਼ ਕਰਨ ਵਾਸਤੇ ਨਾ ਭਾਈ ਸਮੰਦਾ ਜੀ ਪਰਿਵਾਰ ਨੂੰ ਖੁਸ਼ ਕਰਦਿਆਂ ਕਰਦਿਆਂ ਕਾਫੀ ਸਾਲ ਐਵੇਂ ਬੀਤ ਗਏ ਪਿਆਰਿਓ। ਅੱਧ ਨਾਲੋਂ ਜ਼ਿਆਦੀ ਉਮਰ ਭਾਈ ਸਮੰਦੇ ਦੀ ਬੀਤ ਗਈ।
ਪਰ ਉਹ ਕਦੇ ਸੰਗਤ ਵਿੱਚ ਨਹੀਂ ਬੈਠਿਆ। ਉਹਦਾ ਮਨ ਸੀ ਕਿ ਜਿਹੜਾ ਸੰਗਤ ਵਿੱਚ ਬੈਠਣਾ ਉਹੀ ਕੁਝ ਘੜੀਆਂ ਆਰਾਮ ਕਰਾਂਗੇ, ਜੇ ਆਰਾਮ ਮਿਲੇਗਾ ਤੇ ਕੰਮ ਜ਼ਿਆਦਾ ਹੋ ਜਾਵੇਗਾ। ਜਿਵੇਂ ਆਪਾਂ ਕਈ ਵਾਰ ਸੋਚਦੇ ਹਾਂ ਕਿ ਸਵੇਰੇ ਉੱਠਣਾ ਪੈਣਾ, ਅੰਮ੍ਰਿਤ ਵੇਲੇ ਚਾਰ ਵਜੇ ਸਾਢੇ ਚਾਰ ਉੱਠਣਾ ਪੈਣਾ, ਤਾਂ ਜਾ ਕੇ ਪੰਜ ਸਵਾ ਪੰਜ ਗੁਰਦੁਆਰਾ ਸਾਹਿਬ ਪਹੁੰਚਾਂਗੇ, ਵੀ ਉਹੀ ਅੱਧਾ ਘੰਟਾ ਇੱਕ ਘੰਟਾ ਹੋਰ ਸੌਂ ਲਈਏ। ਇਸੇ ਤਰ੍ਹਾਂ ਭਾਈ ਸਮੁੰਦਾ ਜੇ ਕਿਤੇ ਪਿੰਡ ਵਿੱਚ ਸੰਗਤ ਵੀ ਹੋਣੀ ਨਾ ਪਿਆਰਿਓ, ਸੰਗਤ ਪਿੰਡ ਵਿੱਚ ਵੀ ਹੋਣੀ, ਉੱਥੇ ਵੀ ਚੱਲ ਕੇ ਨਾ ਜਾਣਾ। ਜੇ ਕਿਤੇ ਨੇੜੇ ਤੇੜੇ ਦੂਰ ਕਿਤੇ ਸੰਗਤ ਹੋਵੇ ਉੱਥੇ ਤੇ ਜਾਣਾ ਬੜੀ ਮੁਸ਼ਕਲ ਹੋ ਜਾਂਦਾ ਸੀ, ਪਰ ਜੇ ਨਗਰ ਵਿੱਚ ਸੰਗਤ ਹੁੰਦੀ ਸੀ ਉੱਥੇ ਵੀ ਨਹੀਂ ਬੈਠਦਾ ਜਾ ਕੇ। ਕਹਿੰਦਾ ਵੀ ਜੇ ਕਿਤੇ ਸੰਗਤ ਵਿੱਚ ਸਮਾਂ ਜਿਹੜਾ ਖਰਾਬ ਕਰਨਾ ਹੈ, ਉਹਦਾ ਮਨ ਸੀ ਪਿਆਰਿਓ ਵੀ ਜਿਹੜਾ ਸੰਗਤ ਵਿੱਚ ਬੈਠ ਕੇ ਸਮਾਂ ਖਰਾਬ ਕਰਨਾ ਨਾ, ਉਹ ਪਰਿਵਾਰ ਵਾਸਤੇ ਹੋਰ ਕੰਮ ਕਰਾਂ, ਹੋਰ ਧਨ ਕਮਾਵਾਂ, ਪਰਿਵਾਰ ਸੁਖੀ ਰਵੇ, ਪਰਿਵਾਰ ਖੁਸ਼ ਰਵੇ। ਹਰ ਇੱਕ ਦਾ ਮਨ ਵੀ ਇਹੀ ਹੈ ਪਿਆਰਿਓ, ਸ਼ੌਂਕ ਹੈ ਇੱਕ ਦਾ। ਇਸੇ ਤਰ੍ਹਾਂ ਭਾਈ ਸਮੁੰਦਾ ਜੀ ਜ਼ਿੰਦਗੀ ਬੀਤਦੀ ਗਈ, ਸਮਾਂ ਲੰਘਦਾ ਗਿਆ, ਪਰਿਵਾਰ ਪ੍ਰਤੀ ਪਿਆਰ ਇੰਨਾ ਮੋਹ ਇੰਨਾ ਵੱਧਦਾ ਗਿਆ, ਗੁਰੂ ਨਾਲੋਂ ਦੂਰ ਹੋ ਗਿਆ, ਕਦੇ ਸੰਗਤ ਵਿੱਚ ਨਹੀਂ ਬੈਠਿਆ। ਇੱਕ ਦਿਨ ਉਹਨਾਂ ਦੇ ਨਗਰ ਵਿੱਚ ਨਾ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਸਿੱਖ ਆਏ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੰਗਤਾਂ ਨੂੰ ਤਾਰਨਾ ਕਰ ਰਹੇ ਸੀ ਉਸ ਟਾਈਮ, ਗੁਰਤਾ ਗੱਦੀ ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਨ। ਤੇ ਉਹਨਾਂ ਦੇ ਜਿਹੜੇ ਸਿੱਖ ਨੇ, ਉਹਨਾਂ ਦੇ ਗੁਰਮੁਖ ਨੇ, ਉਹ ਪਿੰਡਾਂ ਵਿੱਚ ਜਾਂਦੇ ਸੀ, ਨਾਲੇ ਧਰਮ ਦਾ ਪ੍ਰਚਾਰ ਕਰਨਾ, ਨਾਲੇ ਜਿਵੇਂ ਆਪਾਂ ਸੰਗਤ ਬੈਠ ਕੇ ਕਰ ਰਹੇ ਹਾਂ ਐਵੇਂ ਸੰਗਤ ਹੋ ਜਾਂਦੀ ਸੀ, ਨਾਲੇ ਜਿਹੜਾ ਧਨ ਇਕੱਠਾ ਕਰਨਾ, ਮਾਇਆ ਇਕੱਠੀ ਕਰਨੀ, ਉਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਲੈ ਕੇ ਜਾਂਦੇ ਸੀ। ਤੇ ਭਾਈ ਸਮੁੰਦੇ ਦੀ ਉਮਰ ਬੀਤਦੀ ਗਈ, ਤਕਰੀਬਨ ਕਾਫੀ ਉਮਰ ਬੀਤਣ ਤੋਂ ਬਾਅਦ ਉਹਨਾਂ ਦੇ ਪਿੰਡ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਜਦੋਂ ਗੁਰਮੁਖ ਆਏ ਨਾ, ਪਿਆਰੇ ਆਏ, ਸੰਗਤ ਆਈ, ਐਵੇਂ ਜਿਵੇਂ ਆਪਾਂ ਬੈਠੇ ਐਵੇਂ ਸਾਰੇ ਬੈਠੇ ਨੇ ਤੇ ਉਹ ਸੰਗਤਾਂ ਨੂੰ ਤਾਰੇ ਨੇ ਜਿਹੜੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਸਿੰਘ ਭਾਈ ਭੇਜੇ ਨੇ, ਜਿਹੜੇ ਆਪਣੇ ਸਿੱਖ ਭੇਜੇ ਨੇ ਗੁਰੂ ਸਾਹਿਬ ਨੇ। ਤੇ ਭਾਈ ਸਮੁੰਦਾ ਲੰਘਦਾ ਜਾ ਰਿਹਾ, ਮਨ 'ਚ ਖਿਆਲ ਆਇਆ ਵੀ ਅੱਜ ਕੁਝ ਕੁ ਟਾਈਮ ਹੈ ਵੀ ਸੰਗਤ ਵਿੱਚ ਬੈਠ ਜਾਂਦਾ ਮੈਂ ਵੀ, ਵੀ ਰੋਜ਼ ਐਵੇਂ ਹੀ ਸਮਾਂ ਬੀਤਦਾ ਜਾ ਰਿਹਾ, ਵੀ ਅੱਜ ਸੰਗਤ ਵਿੱਚ ਬੈਠ ਕੇ ਵੇਖਣਾ ਆ। ਭਾਵਨਾ ਨਹੀਂ ਉਹਦੇ ਮਨ 'ਚ ਕੋਈ ਵੀ, ਕੋਈ ਸ਼ਰਧਾ ਨਾਲ ਨਹੀਂ ਆਇਆ ਪਿਆਰਿਓ, ਵੈਸੇ ਹੀ ਉਹਦਾ ਮਨ ਕੀਤਾ ਵੀ ਚਲੋ ਅੱਜ ਫ੍ਰੀ ਆ, ਅੱਜ ਕੁਝ ਕੁ ਮਿੰਟ ਸੰਗਤ ਵਿੱਚ ਬਤੀਤ ਕਰ ਲੈਂਦੇ ਹਾਂ। ਤੇ ਜਦੋਂ ਭਾਈ ਸਮੁੰਦਾ ਲੰਘ ਕੇ ਜਾ ਰਹੇ ਸੀ ਨਾ, ਪਰ ਸੰਗਤ ਵੱਲ ਨੂੰ ਮੁੜੇ ਤੇ ਜਿਵੇਂ ਆਪਾਂ ਬੈਠੇ ਐਵੇਂ ਸੰਗਤ ਹੋ ਰਹੀ ਹੈ ਤੇ ਭਾਈ ਸਮੁੰਦਾ ਜੀ ਬੈਠੇ ਨੇ। ਤੇ ਜਿਹੜਾ ਆਪਾਂ ਸ਼ਬਦ ਹੁਣ ਪੜ੍ਹਿਆ ਨਾ, ਜਿਹੜਾ ਆਪਾਂ ਸ਼ਬਦ ਸੁਣਿਆ, ਤੇ ਉਹ ਸ਼ਬਦ ਸਰਵਣ ਕਰਨ, ਕਾ ਕੋ ਮਾਤ ਪਿਤਾ ਸੁਤ ਧੀਆਂ, ਗ੍ਰਹਿ ਬੰਤਾ ਕਛ ਸੰਗ ਨਾ ਲਈਆ। ਇਹ ਸ਼ਬਦ ਚੱਲ ਰਿਹਾ ਹੈ, ਇਹ ਸ਼ਬਦ ਦੀ ਵਿਆਖਿਆ ਹੋ ਰਹੀ ਹੈ।
ਇਹ ਸ਼ਬਦ ਸੁਣਦਿਆਂ ਸੁਣਦਿਆਂ ਨਾ ਉਹਦਾ ਮਨ ਇੰਨਾ ਕੁ ਸੰਗਤ ਵਿੱਚ ਖੁੱਭ ਗਿਆ। ਉਹ ਸੰਗਤ ਵਿੱਚ ਕਥਾ ਕਰਕੇ ਦੱਸ ਰਹੇ ਸੀ, ਕਹਿੰਦੇ ਭਾਈ ਜਿਹੜਾ ਇਹ ਤੁਸੀਂ ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ, ਜਿਹੜਾ ਇਹ ਕੱਚਾ ਧਨ ਜੋੜ ਰਹੇ ਹੋ, ਸਾਰਾ ਕੁਝ ਇੱਥੇ ਰਹਿ ਜਾਣਾ, ਇਹ ਨਾਲ ਜਾਣ ਵਾਲਾ ਨਹੀਂ, ਇਹ ਸਭ ਕੁਝ ਬਿਨਸਨਹਾਰ ਹੈ, ਇਹ ਸਾਰਾ ਜੱਗ ਬਿਨਸ ਜਾਏਗਾ। ਇਹ ਤੁਹਾਡਾ ਜਿਹੜਾ ਕੋਲ ਧਨ ਹੈ, ਇਹ ਮਾਇਆ ਹੈ, ਇਹ ਸਾਰਾ ਕੁਝ ਇੱਥੇ ਹੀ ਰਹਿ ਜਾਣਾ ਹੈ। ਇਹ ਜਿਹੜਾ ਸ਼ਬਦ ਸੁਣ ਰਹੇ ਸੀ ਨਾ ਪਿਆਰੇ, ਇਹਦੇ ਅਰਥ ਕਰਕੇ ਦੱਸੇ ਜਾ ਰਹੇ ਸੀ। ਕੀ ਅਰਥ ਸੀ ਕਿ ਭਾਈ ਨਾਮ ਧਨ ਨਾਲ ਜਾਣਾ, ਬਾਕੀ ਸਾਰਾ ਕੁਝ ਇੱਥੇ ਰਹਿ ਜਾਣਾ। ਇਸ ਸੰਸਾਰ ਤੋਂ ਕੁਝ ਵੀ ਨਾਲ ਜਾਣ ਵਾਲਾ ਨਹੀਂ। ਜਿਹੜੇ ਧੀਆਂ ਪੁੱਤਰਾਂ ਨੂੰ ਤੂੰ ਪਿਆਰ ਕਰਦਾ ਕਰਦਾ ਸੰਗਤ ਨਾਲੋਂ ਦੂਰ ਹੋਇਆ ਨਾ, ਇਹ ਧੀਆਂ ਪੁੱਤਰਾਂ ਨੇ, ਸਾਕ ਸੰਬੰਧੀਆਂ ਨੇ ਤੇਰੇ ਨਾਲ ਨਹੀਂ ਜਾਣਾ। ਸੱਚਮੁੱਚ ਪਿਆਰੇ ਇਹਦੇ ਮਨ ਤੇ ਗੱਲ ਲੱਗੀ। ਸੰਗਤ ਵਿੱਚ ਪਹਿਲੀ ਵਾਰ ਆਇਆ, ਪਰ ਮਨ ਦੇ ਵਿੱਚ ਗੱਲ ਇਹ ਘਰ ਕਰ ਗਈ ਕਿ ਸੱਚਮੁੱਚ ਇਸੇ ਤਰ੍ਹਾਂ ਹੋਵੇਗਾ ਕਿ ਸਾਕ ਸੰਬੰਧੀ ਨਾਲ ਨਹੀਂ ਜਾਣ ਲੱਗੇ, ਕੋਈ ਮੈਨੂੰ ਰੋਕਣ ਨਹੀਂ ਲੱਗਾ, ਕੋਈ ਮੈਨੂੰ ਪਿਆਰ ਕਰਨ ਵਾਲਾ ਕੋਈ ਬਚਾ ਨਹੀਂ ਸਕਦਾ। ਇਹਦੇ ਮਨ 'ਚ ਪਿਆਰੋ ਆਪਣੇ ਆਪ ਗੱਲਾਂ ਚੱਲਣ ਲੱਗ ਪਈਆਂ ਤੇ ਘਰ ਚਲਿਆ ਗਿਆ। ਅੱਗੇ ਤੇ ਪਿਆਰੋ ਟਾਈਮ ਨਾਲ ਸੌਂ ਜਾਂਦਾ ਸੀ, ਰਾਤ ਨੂੰ ਟਾਈਮ ਨਾਲ ਸੌਂ ਜਾਣਾ, ਪਰ ਜਦੋਂ ਅੱਜ ਘਰ ਗਿਆ ਨਾ, ਰਾਤ ਨੂੰ ਜਾ ਕੇ ਮੰਜੇ ਤੇ ਪਿਆ, ਰਾਤ ਨੂੰ ਬਾਰਾਂ ਵਜੇ ਪਿਆਰੋ, ਬਾਰਾਂ ਤਕਰੀਬਨ ਬਾਰਾਂ ਦਾ ਸਮਾਂ ਹੋ ਗਿਆ, ਬਾਰਾਂ ਵਜੇ ਤੱਕ ਨੀਂਦ ਨਹੀਂ ਆਈ। ਮਨ ਵਿੱਚ ਦੁਬਾਰਾ ਦੁਬਾਰਾ ਇਹੀ ਖਿਆਲ ਚੱਲ ਰਿਹਾ ਸੀ ਕਿ ਜਿਹੜੇ ਭੈਣ ਭਰਾਵਾਂ ਨੂੰ, ਬੱਚਿਆਂ ਨੂੰ ਪਿਆਰ ਕਰ ਰਹੇ ਹਾਂ, ਕਿ ਇਹ ਮੇਰੇ ਅੰਤ ਸਮੇਂ ਮੇਰੇ ਕੰਮ ਆਉਣਗੇ। ਤੇ ਜਦੋਂ ਪਿਆਰੇ ਸ਼ਬਦ ਹੁਣ ਸੁਣਿਆ ਸੀ, ਸ਼ਬਦ ਵਿੱਚ ਦੱਸਿਆ ਸੀ ਕਾਂ ਕੋ ਮਾਤ ਪਿਤਾ ਸੁਤ ਧੀਆਂ, ਕਿ ਇਹਨਾਂ ਕਿਸੇ ਨੇ ਕੰਮ ਨਹੀਂ ਆਉਣਾ। ਮਾਤ ਪਿਤਾ ਸੁਤ ਪੁੱਤਰ ਧੀਆਂ ਕਿਸੇ ਨੇ ਕੰਮ ਨਹੀਂ ਆਉਣਾ। ਅੱਧੀ ਰਾਤ ਹੋ ਗਈ, ਮਨ ਦੇ ਵਿੱਚ ਦਿਮਾਗ 'ਚ ਇਹੀ ਸ਼ਬਦ ਵਾਰ-ਵਾਰ ਚੱਲ ਰਿਹਾ ਸੀ। ਤੇ ਜਦੋਂ ਅੱਧੀ ਕੁ ਰਾਤ ਉਹਨਾਂ ਪਰ ਮਾੜੀ ਕੁ ਅੱਖ ਲੱਗੀ ਤੇ ਇੱਕ ਸੁਪਨਾ ਚੱਲਿਆ। ਸੁਪਨੇ ਵਿੱਚ ਕੀ ਵੇਖਦਾ ਹੈ ਕਿ ਭਾਈ ਸਮੁੰਦਾ ਸੁਪਨੇ ਵਿੱਚ ਪਿਆਰੇ, ਸੁਪਨੇ ਵਿੱਚ ਭਾਈ ਸਮੁੰਦਾ ਬੜਾ ਬਿਮਾਰ ਹੋ ਜਾਂਦਾ। ਬੜਾ ਬਿਮਾਰ ਹੋਣ ਕਾਰਨ ਮੰਜੇ ਤੇ ਪੈ ਜਾਂਦਾ। ਜਿਹੜੇ ਭੈਣ ਭਰਾ ਸਾਕ ਸੰਬੰਧੀ, ਜਿਹੜੇ ਧੀਆਂ ਪੁੱਤਰਾਂ ਵਾਸਤੇ ਧਨ ਜੋੜਦਾ ਸੀ ਨਾ, ਧਨ ਇਕੱਠਾ ਕੀਤਾ ਸੀ, ਜਦੋਂ ਇਹ ਬਿਮਾਰ ਹੁੰਦਾ ਹੈ ਤੇ ਸਾਰੇ ਆਲੇ ਦੁਆਲੇ ਆ ਕੇ ਖੜ੍ਹ ਜਾਂਦੇ ਨੇ ਕਿ ਪਿਤਾ ਜੀ ਅਸੀਂ ਤੇਰੇ ਨਾਲ ਆ। ਘਰ ਵਾਲੀ ਕਹਿੰਦੀ ਅਸੀਂ ਤੇਰੇ ਨਾਲ ਆ। ਸੁਪਨੇ 'ਚ ਪਿਆਰਿਓ ਸਤਿਗੁਰ ਨੇ ਇੱਕ ਦਿਨ ਦੀ ਸੰਗਤ ਦੇ ਬਦਲੇ ਵੇਖੋ ਇੰਨਾ ਕੁਝ ਵਿਖਾ ਦਿੱਤਾ। ਸੁਪਨੇ 'ਚ ਵਿਖਾਇਆ ਕਿ ਤੇਰੇ ਨਾਲ ਆ। ਜਦੋਂ ਇੱਕ ਦੋ ਦਿਨ ਹੋਰ ਬੀਤੇ ਸੁਪਨੇ ਵਿੱਚ, ਤੇ ਜਦੋਂ ਬੀਤੇ ਦਿਨ ਤੇ ਜ਼ਿਆਦੀ ਬਿਮਾਰੀ ਵੱਧ ਗਈ, ਜਿਹੜੇ ਧੀਆਂ ਪੁੱਤਰ ਸੀ ਉਹ ਵੀ ਆਪਣੇ ਕੰਮ ਕਾਰ ਜਾਣ ਲੱਗ ਪਏ, ਕਿਸੇ ਨੇ ਟਾਈਮ ਨਹੀਂ ਕੱਢਿਆ। ਉਹ ਕਹਿੰਦੇ ਹੁਣ ਸਾਡਾ ਬਾਪੂ ਤੇ ਬਿਮਾਰ ਹੋ ਗਿਆ, ਇਹ ਹੁਣ ਬਚਣਾ ਨਹੀਂ, ਇਹਨੇ ਮਰ ਜਾਣਾ, ਅਸੀਂ ਕੰਮ ਕਿਉਂ ਛੱਡਣਾ, ਕੰਮ ਕਰੀਏ ਆਪਣਾ। ਜਿਹੜੀ ਘਰ ਵਾਲੀ ਹੈ ਉਹ ਵੀ ਪਿਆਰੇ ਦੂਰ ਹੋਣ ਲੱਗ ਪਈ। ਜਿਵੇਂ ਜਿਵੇਂ ਬਿਮਾਰੀ ਵਧੀ ਘਰ ਵਾਲੀ ਦੂਰ ਹੋ ਗਈ, ਬੱਚੇ ਦੂਰ ਹੋ ਗਏ। ਸੁਪਨੇ 'ਚ ਪਿਆਰਿਓ ਭਾਈ ਸਮੁੰਦੇ ਦੇ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਸਮੇਂ ਦੀ ਗੱਲ ਹੈ ਪਿਆਰਿਓ।
ਤੇ ਜਦੋਂ ਸਾਰੇ ਪਰਿਵਾਰ ਵਾਲੇ ਦੂਰ ਹੋ ਗਏ, ਭਾਈ ਸਮੁੰਦਾ ਰਹਿ ਗਿਆ ਤੇ ਮੰਜੇ ਤੇ ਤੜਫ ਰਿਹਾ ਸੁਪਨੇ ਦੇ ਵਿੱਚ, ਤੇ ਤੜਫਦਿਆਂ ਤੜਫਦਿਆਂ ਮੌਤ ਹੋ ਗਈ। ਮੌਤ ਹੋਈ, ਜਮਦੂਤ ਆਏ, ਤੇ ਜਦੋਂ ਜਮਦੂਤ ਆਏ ਨਾ ਤੇ ਆਪਣੇ ਘਰ ਵਾਲੀ ਨੂੰ ਪਹਿਲਾਂ ਕਹਿਣ ਲੱਗੇ, ਕਹਿੰਦੇ ਮੇਰੀ ਮੌਤ ਹੋਣ ਵਾਲੀ ਹੈ, ਮੈਨੂੰ ਬਚਾ ਲੈ। ਉਹ ਰੋਣ ਲੱਗ ਪਈ, ਕਹਿੰਦੀ ਮੈਂ ਹੁਣ ਬਚਾ ਨਹੀਂ ਸਕਦੀ। ਕਹਿੰਦੀ ਮੇਰੀ ਹਿੰਮਤ ਨਹੀਂ ਜਮਦੂਤ ਤੋਂ ਤੈਨੂੰ ਬਚਾ ਲਵਾਂ, ਮੈਂ ਜਮਦੂਤਾਂ ਤੋਂ ਤੈਨੂੰ ਬਚਾ ਨਹੀਂ ਸਕਦੀ। ਮੌਤ ਹੋਈ, ਜਮਦੂਤਾਂ ਨੇ ਫੜਿਆ ਇਹਨੂੰ, ਉੱਪਰ ਲੈ ਗਏ ਪਿਆਰੇ ਪਰਮਾਤਮਾ ਕੋਲ, ਰੱਬ ਕੋਲ, ਸੁਪਨੇ ਦੇ ਵਿੱਚ। ਕਿਉਂਕਿ ਜਿਹੜੀ ਸੰਗਤ ਹੈ ਨਾ ਪਿਆਰਿਓ, ਸੰਗਤ ਇੱਕ ਦਿਨ ਦੀ ਕੀਤੀ ਹੋਈ ਵੀ ਤਾਰ ਦਿੰਦੀ ਹੈ। ਜਦੋਂ ਉੱਪਰ ਰੱਬ ਕੋਲ ਲੈ ਕੇ ਗਏ, ਇਹ ਭਾਈ ਸਮੁੰਦੇ ਨੂੰ ਕੀ ਵੇਖਦਾ ਹੈ ਕਿ ਉੱਥੇ ਇਹਦੇ ਦੁਆਰਾ ਜਿਹੜਾ ਸਾਹਮਣੇ ਵੇਖ ਰਿਹਾ ਚਿੱਤਰ ਤੇ ਗੁਪਤ, ਉਹਨਾਂ ਨੇ ਹਿਸਾਬ ਕਿਤਾਬ ਕੀਤਾ, ਕਹਿੰਦੇ ਇਹਨੇ ਕਦੇ ਸੰਗਤ ਨਹੀਂ ਕੀਤੀ, ਇਹਨੇ ਕਦੇ ਨਾਮ ਨਹੀਂ ਜਪਿਆ, ਕਦੇ ਇਹਨੇ ਸਿਮਰਨ ਨਹੀਂ ਕੀਤਾ, ਕਦੇ ਪਿੰਡ ਵਿੱਚ ਵੀ ਸੰਗਤ ਹੁੰਦੀ ਸੀ ਇਹ ਜਾ ਕੇ ਸੰਗਤ ਵਿੱਚ ਨਹੀਂ ਸੀ ਬੈਠਦਾ ਕਿ ਜਿੰਨਾ ਟਾਈਮ ਸੰਗਤ 'ਚ ਬੈਠਣਾ ਹੈ ਉਨਾ ਟਾਈਮ ਪਰਿਵਾਰ ਦੇ ਹੋਰ ਕੰਮ ਕਰ ਲਵਾਂ। ਕਹਿੰਦੇ ਇਹਨੂੰ ਤੇ ਨਰਕਾਂ ਦਾ ਭਾਗੀ ਬਣਨਾ ਚਾਹੀਦਾ। ਆਖੋ ਸਤਨਾਮ ਸਤਨਾਮ। ਕਹਿੰਦੇ ਨਰਕਾਂ ਦਾ ਭਾਗੀ, ਇਹ ਨਰਕਾਂ ਦਾ ਭਾਗੀ ਹੈ। ਕਿਉਂ? ਕਿਉਂਕਿ ਇਹਨੇ ਕਦੇ ਜਪਿਆ ਹੀ ਨਹੀਂ, ਕਦੇ ਇਹਨੇ ਸਿਮਰਿਆ ਨਹੀਂ। ਤੇ ਕਹਿੰਦੇ ਇਹਨੂੰ ਅੱਗ ਵਿੱਚ, ਸੜਦੀ ਅੱਗ ਦੇ ਵਿੱਚ ਸੁੱਟ ਕੇ ਇਹਨੂੰ ਨਰਕਾਂ ਦੇ ਵਿੱਚ ਸੁੱਟ ਦਿੱਤਾ ਜਾਵੇ। ਤੇ ਭਾਈ ਸਮੁੰਦਾ ਕੀ ਵੇਖਦਾ ਹੈ ਕਿ ਜਦੋਂ ਨਰਕ ਦੇ ਵਿੱਚ ਲੈ ਕੇ ਜਾਂਦੇ ਨੇ, ਅੱਗ ਦੇ ਵੱਲ ਲੈ ਕੇ ਜਾਂਦੇ ਨੇ, ਤੇ ਜਿਹੜਾ ਕਿਤੇ ਕਾਫੀ ਦੂਰ ਹੁੰਦਾ ਸੀ ਉਹ ਅੱਗ ਆਪਣੇ ਅੰਦਰ ਸਮਾ ਲੈਂਦੀ ਸੀ। ਅੱਗ ਇੰਨੀ ਤੇਜ਼ ਸੀ, ਹਰ ਇੱਕ ਨੂੰ ਸਾੜੀ ਜਾ ਰਹੀ ਸੀ। ਤੇ ਜਦੋਂ ਭਾਈ ਸਮੁੰਦੇ ਨੂੰ ਵਿੱਚ ਸੁੱਟਣ ਲੱਗੇ ਨਾ ਅੱਗ ਦੇ, ਤੇ ਭਾਈ ਸਮੁੰਦਾ ਇੱਕਦਮ ਡਰ ਗਿਆ ਤੇ ਅੱਖ ਖੁੱਲ ਗਈ ਨਾਲ ਹੀ ਪਿਆਰੇ। ਭਾਈ ਸਮੁੰਦੇ ਦੀ ਅੱਖ ਖੁੱਲੀ, ਅੱਖ ਖੁੱਲ ਗਈ ਇੱਕਦਮ ਨਾਲ ਹੀ। ਅੱਖ ਖੁੱਲੀ ਤੇ ਕੀ ਵੇਖਦਾ ਹੈ ਕਿ ਇਹ ਤੇ ਇੱਕ ਸੁਪਨਾ ਸੀ, ਇਹ ਤੇ ਸੁਪਨਾ ਸੀ, ਮੈਂ ਤੇ ਸੁਪਨੇ ਵਿੱਚ ਮਰ ਗਿਆ ਸੀ, ਮੈਂ ਤੇ ਸੁਪਨੇ ਵਿੱਚ ਨਰਕਾਂ ਵਿੱਚ ਚਲਿਆ ਗਿਆ ਸੀ, ਇਹ ਤੇ ਸੱਚਮੁੱਚ ਇਸੇ ਤਰ੍ਹਾਂ ਹੁੰਦਾ ਬਈ, ਇਸੇ ਤਰ੍ਹਾਂ ਮੈਨੂੰ ਨਰਕਾਂ ਵਿੱਚ ਪਾਇਆ ਜਾਣਾ। ਧੀਆਂ ਪੁੱਤਰ ਸਾਕ ਸੰਬੰਧੀ ਸਾਰੇ ਮੇਰੇ ਤੋਂ ਦੂਰ ਹੋ ਗਏ। ਸੁਪਨੇ 'ਚ ਵੇਖਿਆ ਸਾਰਾ ਕੁਝ ਪਿਆਰਿਓ। ਤੇ ਤਕਰੀਬਨ ਅੰਮ੍ਰਿਤ ਵੇਲਾ ਹੋ ਚੁੱਕਿਆ। ਸੁਪਨਾ ਚੱਲਦਿਆਂ ਚੱਲਦਿਆਂ ਰਾਤ ਨੂੰ ਬਾਰਾਂ ਇੱਕ ਵਜੇ ਨੀਂਦ ਆਈ, ਸੁਪਨਾ ਚੱਲਦਿਆਂ ਚੱਲਦਿਆਂ ਅੰਮ੍ਰਿਤ ਵੇਲਾ ਹੋ ਗਿਆ ਪਿਆਰਿਓ। ਅੰਮ੍ਰਿਤ ਵੇਲੇ ਅੱਖ ਖੁੱਲੀ, ਫਿਰ ਦੁਬਾਰਾ ਸੁੱਤਾ ਨਹੀਂ ਪਿਆਰਿਓ, ਆਪਣੇ ਪੈਰਾਂ ਵਿੱਚ ਜੋੜਾ ਨਹੀਂ ਪਾਇਆ, ਜੁੱਤੀ ਨਹੀਂ ਪਾਈ ਆਪਣੇ ਪੈਰਾਂ ਵਿੱਚ। ਤੇ ਭਾਈ ਸਮੁੰਦਾ ਕੀ ਕਰਦਾ ਹੈ, ਬਿਨਾਂ ਜੋੜੇ ਤੋਂ ਜਿੱਥੇ ਉਹ ਗੁਰਮੁਖ ਪਹੁੰਚੇ ਸੀ ਸੰਗਤ ਕਰਨ ਵਾਸਤੇ, ਜਿਹੜੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਆਪਣੇ ਗੁਰਮੁਖ ਭੇਜੇ ਸੀ ਨਾ, ਆਪਣੇ ਸਿੱਖ ਭੇਜੇ ਸੀ ਪ੍ਰਚਾਰ ਕਰਨ ਵਾਸਤੇ, ਉਹਨਾਂ ਵੱਲ ਤੁਰ ਪੈਂਦਾ ਰਾਤ ਨੂੰ। ਤੇ ਪੈਰ ਵਿੱਚ ਜੁੱਤੀ ਨਹੀਂ ਪਾਉਂਦਾ ਕਿਤੇ ਲੋਕ ਜਾਗ ਨਾ ਪੈਣ, ਲੋਕ ਇਹ ਨਾ ਕਹਿਣ ਵੀ ਰਾਤ ਨੂੰ ਕਿੱਥੇ ਚੱਲਿਆ। ਭਾਈ ਸਮੁੰਦਾ ਉਹਨਾਂ ਗੁਰਮੁਖਾਂ ਦੇ ਕੋਲ ਗਿਆ, ਕੀ ਵੇਖਦਾ ਉਹ ਅੰਮ੍ਰਿਤ ਵੇਲੇ ਉੱਠੇ ਨੇ, ਇਸ਼ਨਾਨ ਕਰ ਰਹੇ ਨੇ। ਇਸ਼ਨਾਨ ਕਰਕੇ ਉਹਨਾਂ ਨੇ ਸੰਗਤ ਸਜਾਈ ਤੇ ਥੋੜੇ ਸਰੀਰ ਜੁੜੇ ਨੇ ਭਾਵੇਂ, ਉੱਥੇ ਉਹ ਸੰਗਤ ਕਰਨ ਬੈਠ ਗਏ ਤੇ ਭਾਈ ਸਮੁੰਦਾ ਵੀ ਹੱਥ ਜੋੜ ਕੇ ਉੱਥੇ ਬੈਠ ਗਿਆ।
ਭਾਈ ਸਮੁੰਦਾ ਵੀ ਜਾ ਕੇ ਸੰਗਤ ਵਿੱਚ ਬੈਠ ਗਿਆ। ਦੂਸਰੀ ਵਾਰ ਗਿਆ ਪਿਆਰਿਓ, ਜਾ ਕੇ ਸੰਗਤ ਵਿੱਚ ਬੈਠਿਆ ਭਾਈ ਸਮੁੰਦਾ ਤੇ ਸਾਰੇ ਬਚਨ ਸੁਣ ਕੇ ਜਦੋਂ ਕੀਰਤਨ ਦੀ ਕਥਾ ਦੀ ਸਮਾਪਤੀ ਹੋਈ ਨਾ ਪਿਆਰਿਓ, ਹੱਥ ਜੋੜ ਕੇ ਉਹਨਾਂ ਸਿੱਖਾਂ ਦੇ ਸਾਹਮਣੇ ਖੜ ਗਿਆ। ਕਹਿੰਦੇ ਮੈਂ ਸਾਰਾ ਕੁਝ ਰਾਤ ਇਸ ਤਰ੍ਹਾਂ ਵੇਖਿਆ, ਮੈਂ ਤੇ ਨਰਕਾਂ ਵਿੱਚ ਜਾ ਰਿਹਾ ਆ। ਕਹਿੰਦੇ ਸਾਰੀ ਉਮਰ ਮੇਰੀ ਅਜਾਈਂ ਗਵਾਚ ਗਈ, ਮੈਂ ਕਦੇ ਨਾਮ ਨਹੀਂ ਜਪਿਆ, ਕਦੇ ਪਰਮਾਤਮਾ ਨੂੰ ਯਾਦ ਨਹੀਂ ਕੀਤਾ। ਮੈਨੂੰ ਰੱਬ ਨੇ ਦ੍ਰਿਸ਼ ਵਿਖਾ ਦਿੱਤਾ ਹੈ ਕਿ ਮੇਰੇ ਵਾਸਤੇ ਨਰਕ ਤਿਆਰ ਹੋ ਰਿਹਾ ਹੈ, ਮੈਂ ਨਰਕਾਂ ਤੋਂ ਬਚਣਾ ਚਾਹੁੰਦਾ ਹਾਂ, ਇਹ ਨਰਕ ਤੋਂ ਕਿਵੇਂ ਬਚਿਆ ਜਾਵੇ? ਉਹ ਸਿੱਖ ਕਹਿਣ ਲੱਗੇ, ਅਸੀਂ ਸਵੇਰੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਚਰਨਾਂ 'ਚ ਜਾਣਾ ਹੈ, ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਸੀਂ ਪਹੁੰਚਣਾ ਹੈ, ਤੂੰ ਵੀ ਨਾਲ ਚੱਲੀ, ਸ਼ਾਇਦ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਿਰਪਾ ਕਰ ਦੇਣ, ਸ਼ਾਇਦ ਤੇਰਾ ਭਲਾ ਹੋ ਜਾਵੇ, ਤੂੰ ਨਾਲ ਚੱਲੀ। ਤੇ ਪਿਆਰੋ ਸਿੱਖਾਂ ਦੇ ਨਾਲ ਤਿਆਰ ਹੋ ਗਿਆ ਇੱਕ ਦਿਨ ਦੀ ਸੰਗਤ ਕਰਕੇ। ਜੇ ਕਿਤੇ ਮੰਨਣੀ ਹੋਵੇ ਗੱਲ, ਜੇ ਕਿਤੇ ਗੱਲ ਮੰਨਣੀ ਹੋਵੇ, ਕਦੇ ਰੱਬ ਨੂੰ ਯਾਦ ਕਰਨਾ ਹੋਵੇ ਸੱਚੇ ਦਿਲੋਂ, ਕਿਤੇ ਸੰਗਤ ਕੀਤੀ ਹੋਈ ਇੱਕ ਦਿਨ ਦੀ ਸੰਗਤ ਤਾਰ ਦਿੰਦੀ ਹੈ ਪਿਆਰਿਓ। ਤੇ ਨਾਲ ਤਿਆਰ ਹੋਇਆ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਜਾ ਕੇ ਦਰਸ਼ਨ ਕੀਤੇ, ਜਾ ਕੇ ਬੇਨਤੀ ਕੀਤੀ, ਕਹਿੰਦੇ ਪਾਤਸ਼ਾਹ ਕਦੇ ਮੈਂ ਸੰਗਤ ਨਹੀਂ ਕੀਤੀ, ਧਨ ਦੌਲਤ ਜੋੜਦਿਆਂ ਜੋੜਦਿਆਂ ਉਮਰ ਅਜਾਈਂ ਗਵਾਚ ਗਈ ਹੈ। ਇੱਕ ਦਿਨ ਤੁਹਾਡੇ ਸਿੱਖਾਂ ਦੀ ਸੰਗਤ ਕੀਤੀ, ਇਸ ਤਰ੍ਹਾਂ ਮੈਨੂੰ ਸੁਪਨਾ ਆਇਆ, ਇਹ ਕੁਝ ਮੈਂ ਵੇਖਿਆ, ਪਾਤਸ਼ਾਹ ਕਿਰਪਾ ਕਰੋ ਮੇਰਾ ਨਰਕ ਕੱਟ ਦਿਓ। ਤੇ ਪਾਤਸ਼ਾਹ ਕਹਿੰਦੇ ਤੂੰ ਸੰਗਤ ਹੀ ਇੰਨੀ ਭਿੱਜ ਕੇ ਕਰ ਗਿਆ ਸੀ ਕਿ ਤੇਰਾ ਭਲਾ ਤੇ ਹੋਣਾ ਹੀ ਸੀ, ਤੇਰਾ ਭਲਾ ਕਰਨਾ ਸੀ, ਸਾਨੂੰ ਸਭ ਪਤਾ, ਅਸੀਂ ਸਭ ਜਾਣਦੇ ਹਾਂ, ਕੋਈ ਗੱਲ ਨਹੀਂ, ਜੇ ਤੂੰ ਇੱਥੇ ਜੁੜਿਆ ਤੇ ਰੋਜ਼ ਸੰਗਤ ਕਰਿਆ ਕਰ, ਰੋਜ਼ ਨਾਮ ਜਪਿਆ ਕਰ, ਸਿਮਰਨ ਕਰਿਆ ਕਰ, ਜਾਂ ਤੇਰਾ ਲੋਕ ਤੇ ਪਰਲੋਕ ਸਹੇਲਾ ਹੋ ਜਾਵੇਗਾ। ਅਸੀਂ ਤੇਰੀ ਜ਼ਿੰਮੇਵਾਰੀ ਚੱਕਦੇ ਹਾਂ, ਲੋਕ ਪਰਲੋਕ ਵਿੱਚ ਤੇਰੀ ਸਹਾਇਤਾ ਅਸੀਂ ਆਪ ਕਰਾਂਗੇ, ਤੇਰੀ ਜ਼ਿੰਮੇਵਾਰੀ ਅਸੀਂ ਆਪ ਚੁੱਕਦੇ ਹਾਂ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿਣ ਲੱਗੇ, ਇੱਕ ਦਿਨ ਦੀ ਸੰਗਤ ਕੀਤੀ ਹੋਈ ਤੇ ਪਿਆਰਿਓ ਇਸ ਭਵਜਲ ਤੋਂ ਪਾਰ ਲੈ ਗਈ। ਇਸ ਕਰਕੇ ਪਰਿਵਾਰ, ਧੀਆਂ, ਪੁੱਤਰ, ਸਾਕ ਸੰਬੰਧੀ ਜਿਵੇਂ ਆਪਾਂ ਕਹਿੰਦੇ ਜ਼ਰੂਰੀ ਨੇ। ਬੱਚਿਆਂ ਬਿਨਾਂ ਗੱਡੀ ਨਹੀਂ ਚੱਲਦੀ ਪਿਆਰਿਓ, ਪਰਿਵਾਰ ਬਿਨਾਂ ਨਹੀਂ ਸਰਦਾ, ਧਨ ਦੌਲਤ ਬਿਨਾਂ ਨਹੀਂ ਸਰਦਾ, ਮਾਇਆ ਵੀ ਜ਼ਰੂਰੀ ਹੈ, ਸਭ ਜ਼ਰੂਰੀ ਹੈ, ਪਰ ਸਭ ਤੋਂ ਜ਼ਰੂਰੀ ਹੈ ਇਹ ਸੰਗਤ। ਇੱਕ ਘੜੀ ਦੀ ਸੰਗਤ ਕੋਈ ਜ਼ਿਆਦਾ ਸਮਾਂ ਨਹੀਂ ਪਿਆਰਿਓ, ਇੱਕ ਘੜੀ ਦੀ ਸੰਗਤ ਵਾਸਤੇ ਸਮਾਂ ਕੱਢਣਾ ਵੀ ਜ਼ਰੂਰੀ ਹੈ, ਕਿਉਂਕਿ ਇੱਕ ਘੜੀ ਦੀ ਸੰਗਤ ਬਦਲੇ ਆਪਣੇ ਚੌਵੀ ਹਜ਼ਾਰ ਸਵਾਸ ਸਫਲ ਹੋ ਰਹੇ ਨੇ, ਚੌਵੀ ਘੰਟਿਆਂ ਦਾ ਸਮਾਂ ਸਫਲ ਹੋ ਰਿਹਾ ਹੈ ਇੱਕ ਘੜੀ ਬਦਲੇ। ਹੋਰ ਪਿਆਰਿਓ ਆਪਾਂ ਨੂੰ ਰੱਬ ਤੋਂ ਕੀ ਚਾਹੀਦਾ ਹੈ? ਪਰਿਵਾਰ ਵਾਸਤੇ ਕੰਮ ਵੀ ਕਰੋ, ਜੋ ਵੀ ਤੁਹਾਡੇ ਮਨ ਵਿੱਚ ਹੈ ਸਭ ਕੁਝ ਕਰੋ, ਪਰ ਇੱਕ ਘੜੀ ਦਾ ਜੇ ਸਮਾਂ ਕੱਢਿਆ ਹੋਵੇਗਾ ਗੁਰੂ ਸਭ ਕਿਰਪਾ ਕਰਕੇ ਤਾਰ ਦਿੰਦੇ ਨੇ ਪਿਆਰਿਓ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਗਤਾਂ ਨੂੰ ਤਾਰਨਾ ਕਰ ਰਹੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਗਤਾਂ ਨੂੰ ਤਾਰਨਾ ਕਰ ਰਹੇ ਨੇ। ਤੇ ਜਦੋਂ ਨਾ ਕਿਸੇ ਪਿੰਡਾਂ ਵਿੱਚ ਜਾਂਦੇ ਸੀ, ਜਿਵੇਂ ਅੱਜ ਆਪਾਂ ਪੰਜਾਂ ਸਿੰਘਾਂ ਨੂੰ ਲੰਗਰ ਛਕਾਉਂਦੇ ਹਾਂ, ਕਦੇ ਇੱਕ ਲੰਗ ਇੱਕ ਸਿੰਘ ਨੂੰ ਲੰਗਰ ਛਕਾ ਦਿੱਤਾ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਕਿਸੇ ਪਿੰਡਾਂ ਵਿੱਚ ਜਾਂਦੇ ਸੀ ਨਾ ਪ੍ਰਚਾਰ ਤੋਰੇ ਤੇ ਸੰਗਤਾਂ ਨੂੰ ਤਾਰਨ ਵਾਸਤੇ, ਕਿਸੇ ਨਾ ਕਿਸੇ ਕੰਮ ਵਾਸਤੇ ਪਿੰਡਾਂ ਵਿੱਚ ਜਾਣਾ, ਤੇ ਸਿੰਘ ਗੁਰੂ ਸਾਹਿਬ ਦੇ ਨਾਲ ਜ਼ਿਆਦਾ ਹੁੰਦੇ ਸੀ। ਤੇ ਜਿਹੜੀਆਂ ਸੰਗਤਾਂ ਸੀ ਨਾ ਪਿਆਰਿਓ, ਉਹ ਸਾਰੀਆਂ ਸੰਗਤਾਂ ਗੁਰੂ ਸਾਹਿਬ ਨੂੰ ਬੇਨਤੀ ਕਰਦੀਆਂ ਸੀ। ਫਿਰ ਗੁਰੂ ਸਾਹਿਬ ਹਰੇਕ ਦੇ ਨਾਲ ਇੱਕ ਇੱਕ ਦੋ ਦੋ ਸਿੰਘ ਨੂੰ ਭੇਜ ਦਿੰਦੇ ਸੀ। ਕਿਸੇ ਨਾਲ ਪੰਜ ਸਿੰਘ ਭੇਜ ਦੇਣੇ, ਕਿਸੇ ਨਾਲ ਦੋ ਸਿੰਘ ਭੇਜ ਦੇਣੇ। ਹਰ ਇੱਕ ਦੇ ਮਨ 'ਚ ਸ਼ੌਂਕ ਸੀ ਕਿ ਅਸੀਂ ਸੇਵਾ ਕਰਨੀ ਹੈ। ਜਿਵੇਂ ਆਪਾਂ ਕਹਿੰਦੇ ਅਸੀਂ ਪੰਜਾਂ ਸਿੰਘਾਂ ਨੂੰ ਲੰਗਰ ਛਕਾਉਣਾ, ਭਾਵਨਾ ਹੁੰਦੀ, ਸ਼ਰਧਾ ਹੁੰਦੀ ਹੈ ਪਿਆਰਿਓ। ਇਸੇ ਤਰ੍ਹਾਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂਦੇ ਸੀ ਤੇ ਜਿਹੜੀਆਂ ਸੰਗਤਾਂ ਸੀ ਨਾ ਪਿਆਰਿਓ, ਉਹ ਕੀ ਕਰਦੀਆਂ ਸੀ? ਕਹਿੰਦੇ ਪਾਤਸ਼ਾਹ ਅਸੀਂ ਤੁਹਾਡੀ ਸੇਵਾ ਕਰਨੀ ਹੈ। ਤੇ ਗੁਰੂ ਸਾਹਿਬ ਕਹਿੰਦੇ ਸੀ ਇਹ ਮੇਰੇ ਪੰਜ ਸਿੰਘ ਲੈ ਜਾਓ, ਮੇਰਾ ਰੂਪ ਜਾਣ ਕੇ ਇਹਨਾਂ ਦੀ ਸੇਵਾ ਕਰੋ, ਹੁਣ ਹਰ ਇੱਕ ਦੇ ਘਰ ਮੈਂ ਨਹੀਂ ਜਾ ਸਕਦਾ। ਗੁਰੂ ਗੋਬਿੰਦ ਸਿੰਘ ਕਹਿੰਦੇ ਸੀ, ਕਹਿੰਦੇ ਹਰੇਕ ਦੇ ਘਰ ਜੇ ਮੈਂ ਜਾਣ ਲੱਗ ਪਿਆ ਫਿਰ ਤੇ ਬੜਾ ਲੰਮਾ ਸਮਾਂ ਲੱਗ ਜਾਵੇਗਾ। ਹੁਣ ਇੱਕ ਵਾਰ 'ਚ ਤੇ ਇੱਕੋ ਵਾਰੀ ਪ੍ਰਸ਼ਾਦਾ ਛਕ ਹੋਣਾ ਇੱਕ ਘਰ 'ਚੋਂ, ਇੱਕ ਦਿਨ ਦੇ ਵਿੱਚ ਦੋ ਵਾਰੀ, ਤਿੰਨ ਦਿਨ, ਤਿੰਨ, ਤਿੰਨ ਘਰਾਂ 'ਚ ਛਕ ਹੋ ਜਾਏਗਾ। ਗੁਰੂ ਸਾਹਿਬ ਕਹਿਣ ਲੱਗੇ ਭਾਈ ਹੁਣ ਹਰ ਇੱਕ ਦੇ ਘਰ ਮੈਂ ਨਹੀਂ ਜਾ ਸਕਦਾ, ਇਸ ਤਰ੍ਹਾਂ ਕਰੋ ਮੇਰੇ ਸਿੱਖਾਂ ਨੂੰ ਮੇਰਾ ਰੂਪ ਜਾਣ ਕੇ ਇਹਨਾਂ ਦੀ ਸੇਵਾ ਕਰ ਲਿਆ ਕਰੋ। ਇਹੀ ਸਮਝਿਓ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿੰਦੇ ਸੱਚਮੁੱਚ ਤੁਸੀਂ ਇਹਨਾਂ ਦੀ ਭਾਵਨਾ ਨਾਲ ਸੇਵਾ ਕਰਿਓ, ਉੱਥੇ ਮੈਂ ਹਾਜ਼ਰ ਨਾਜ਼ਰ ਹੋਵਾਂਗਾ। ਤਾਂ ਹੀ ਅੱਜ ਆਪਾਂ ਸਿੱਖਾਂ ਨੂੰ ਸੇਵਾ ਕਰਨੀ ਆ ਪਿਆਰਿਓ, ਪਰ ਉਹ ਭਾਵਨਾ ਨਹੀਂ ਰਹਿ ਗਈ, ਉਹ ਸ਼ਰਧਾ, ਉਹ ਭਰੋਸਾ ਨਹੀਂ ਰਹਿ ਗਿਆ ਪਿਆਰਿਓ। ਪ੍ਰਸ਼ਾਦਾ ਜ਼ਰੂਰ ਛਕਾਉਂਦੇ ਹਾਂ, ਲੰਗਰ ਜ਼ਰੂਰ ਛਕਾਉਂਦੇ ਹਾਂ, ਪਰ ਵੇਖਿਓ ਪਿਆਰਿਓ ਸੇਵਾ ਕਰਨ ਦਾ ਤਰੀਕਾ ਇਹ ਹੁੰਦਾ ਹੈ, ਇਹ ਵੀ ਤਰੀਕਾ ਲੰਗਰ ਛਕਾਉਣ ਦਾ। ਇੱਕ ਲੰਗਰ ਆਪਾਂ ਛਕਾਉਂਦੇ ਹਾਂ ਪਿਆਰਿਓ। ਤੇ ਭਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜਿੰਨੇ ਸਿੱਖ ਨੇ ਨਾ ਪਿਆਰਿਓ, ਸਾਰੇ ਕੋਈ ਜਿਹੜਾ ਚੰਗਾ ਅਮੀਰ ਹੈ, ਤਕੜਾ ਹੈ, ਉਹ ਪੰਜ ਸਿੰਘਾਂ ਨੂੰ, ਕੋਈ ਦਸ ਸਿੰਘਾਂ ਨੂੰ ਲਿਜਾ ਰਿਹਾ ਹੈ, ਕਿਉਂਕਿ ਪਤਾ ਹੈ ਕੋਲ ਧੰਨ ਹੈ, ਮਾਇਆ ਬੜਾ ਕੁਝ ਹੈ ਕੋਲ, ਅਸੀਂ ਸੇਵਾ ਕਰਾਂਗੇ। ਛੱਤੀ ਛੱਤੀ ਪ੍ਰਕਾਰ ਦੇ ਭੋਜਨ ਬਣਾਏ ਲੋਕਾਂ ਨੇ। ਤੇ ਇੱਕ ਸਿੱਖ ਨਾ ਗੁਰੂ ਦਾ ਨੀਵਾਂ ਜਿਹਾ ਹੋ ਕੇ ਖੜਿਆ ਹੈ, ਉਹਦੇ ਮਨ 'ਚ ਭਾਵਨਾ ਬੜੀ ਹੈ, ਭਰੋਸਾ ਬੜਾ ਹੈ ਕਿ ਮੈਂ ਵੀ ਸੇਵਾ ਕਰਾਂ, ਮੈਂ ਵੀ ਸੇਵਾ ਕਰਾਂ ਸਿੱਖਾਂ ਦੀ, ਮੈਂ ਵੀ ਸਿੱਖਾਂ ਦੀ ਸੇਵਾ ਕਰਾਂ, ਮੈਂ ਵੀ ਪ੍ਰਸ਼ਾਦਾ ਛਕਾਵਾਂ। ਪਰ ਉਹਦੇ ਘਰ ਵਿੱਚ ਗਰੀਬੀ ਬੜੀ ਹੈ, ਘਰ ਵਿੱਚ ਗਰੀਬੀ ਹੋਣ ਕਰਕੇ ਘਰ ਵਿੱਚ ਕੋਈ ਰਾਸ਼ਨ ਨਹੀਂ, ਤੇ ਮਨ ਵਿੱਚ ਸੋਚ ਰਿਹਾ ਹੈ ਜੇ ਕਿਤੇ ਗੁਰੂ ਸਾਹਿਬ ਕਿਰਪਾ ਕਰ ਦੇਣ, ਇੱਕ ਸਿੱਖ ਮੇਰੇ ਨਾਲ ਭੇਜ ਦੇਣ, ਹੁਣ ਜ਼ਿਆਦਾ ਉਹਨੂੰ ਛਕਾ ਨਹੀਂ ਸਕਦਾ, ਜੇ ਕਿਤੇ ਇੱਕ ਸਿੱਖ ਮੇਰੇ ਨਾਲ ਚਲਾ ਜਾਵੇ, ਗੁਰੂ ਸਾਹਿਬ ਕਿਰਪਾ ਕਰ ਦੇਣ ਤੇ ਮੈਂ ਵੀ ਸੇਵਾ ਲੈ ਲਵਾਂ। ਕੋਈ ਪੰਜ ਸਿੰਘ ਲਿਜਾ ਰਿਹਾ, ਕੋਈ ਗਿਆਰਾਂ ਲਿਜਾ ਰਿਹਾ, ਕੋਈ ਇੱਕੀ ਲਿਜਾ ਰਿਹਾ, ਜਿਵੇਂ ਜਿਵੇਂ ਕਿਸੇ ਦੀ ਭਾਵਨਾ ਹੈ, ਜਿੰਨਾ ਕਿਸੇ ਕੋਲ ਧਨ ਮਾਇਆ, ਉਹਨਾਂ ਨੂੰ ਪਤਾ ਸੀ ਕਿ ਅਸੀਂ ਇਹਨਾਂ ਦੀ ਸੇਵਾ ਕਰ ਲਵਾਂਗੇ। ਤੇ ਜਿਹੜੇ ਲੋਕ ਨੇ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕੀਤੇ ਨੇ ਪਿਆਰੋ ਸਾਰਿਆਂ ਨੇ, ਤੇ ਸਾਰੇ ਹਰ ਇੱਕ ਲਿਜਾ ਰਹੇ ਨੇ, ਤੇ ਇੱਧਰ ਇੱਕ ਸਿੱਖ ਨਿਮਾਣਾ ਜਿਹਾ ਹੱਥ ਜੋੜ ਕੇ ਖੜਿਆ। ਗੁਰੂ ਸਾਹਿਬ ਨੇ ਇੱਕ ਸਿੱਖ ਨੂੰ ਉਹਦੇ ਨਾਲ ਭੇਜ ਦਿੱਤਾ। ਕਹਿੰਦੇ ਲੈ ਵੀ ਸਿੱਖਾ ਤੂੰ ਵੀ ਖੜਾ ਹੋਇਆ, ਇਹ ਇੱਕ ਸਿੱਖ ਬਚਿਆ, ਇਹਨੂੰ ਲੈ ਤੇਰੇ ਨਾਲ ਭੇਜ ਦੇਣੇ, ਇਹਦੀ ਸੇਵਾ ਤੂੰ ਕਰ ਲੈ। ਆਪਣੇ ਘਰ ਗਿਆ, ਘਰ ਜਾ ਕੇ ਘਰ ਵਾਲੀ ਨੂੰ ਕਹਿੰਦਾ ਹੈ, ਭਾਗਵਾਨੇ ਗੁਰੂ ਦਾ ਸਿੱਖ ਆਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਆਇਆ, ਆਪਾਂ ਇਹਦੀ ਸੇਵਾ ਕਰਨੀ ਹੈ, ਕੁਛ ਛਕਣ ਨੂੰ ਦੇ। ਤੇ ਘਰ ਵਾਲੀ ਵੀ ਚੰਗੀ ਸੀ ਪਿਆਰਿਓ, ਘਰ ਵਾਲੀ ਵੀ ਚੰਗੀ ਸੀ। ਕਹਿੰਦੀ ਪਤੀ ਜੀ ਘਰ ਵਿੱਚ ਤੇ ਛਕਣ ਨੂੰ ਕੁਝ ਨਹੀਂ, ਵੀ ਤੁਸੀਂ ਲੈ ਤੇ ਆਏ ਹੋ ਪਰ ਘਰ ਹੁਣ ਨਾ ਤੇ ਕੁਛ ਛਕਣ ਨੂੰ ਹੈ, ਨਾ ਘਰ ਕੋਈ ਆਪਣੇ ਮਾਇਆ ਏ, ਨਾ ਕੋਈ ਰਾਸ਼ਨ, ਛਕਾਣਾ ਕੀ ਇਹਨਾਂ ਨੂੰ। ਕਹਿੰਦੇ ਕੁਛ ਤੇ ਹੋਵੇਗਾ। ਉਹ ਕਹਿਣ ਲੱਗੀ, ਕਹਿੰਦੀ ਹਾਂ ਪੰਜ ਚਾਰ ਬੇਰ ਪਏ ਨੇ, ਚਾਰ ਪੰਜ ਬੇਰ ਕਹਿੰਦੀ ਪਏ ਨੇ, ਉਹੀ ਨੇ ਬਸ। ਕਹਿੰਦੇ ਕੋਈ ਗੱਲ ਨਹੀਂ, ਉਹੀ ਲੈ ਆਓ। ਗੁਰੂ ਸਾਹਿਬ ਦੇ ਸਿੱਖ ਨੂੰ ਬਿਠਾਇਆ, ਸਿੱਖ ਨੂੰ ਬਿਠਾ ਕੇ ਬੜੇ ਪਿਆਰ ਨਾਲ ਸਤਿਕਾਰ ਨਾਲ ਹੱਥ ਧਵਾਏ, ਹੱਥ ਧਵਾ ਕੇ ਤੇ ਬੇਰ ਕੋਲ ਲੈ ਕੇ ਆਏ ਪਿਆਰੇ। ਬੇਰ ਲਿਆ ਕੇ ਨਾ ਕੱਲਾ ਕੱਲਾ ਬੇਰ ਧੋ ਕੇ ਸਤਨਾਮ ਵਾਹਿਗੁਰੂ ਦਾ ਜਾਪ ਨਾਲ ਕਰ ਰਹੇ ਨੇ। ਵਾਹਿਗੁਰੂ ਦਾ ਜਾਪ ਕਰਦਿਆਂ ਕਰਦਿਆਂ ਕੱਲਾ ਕੱਲਾ ਬੇਰ ਧੋ ਕੇ ਉਹਨੂੰ ਕੱਪੜੇ ਨਾਲ ਸਾਫ਼ ਕਰ ਕਰਕੇ ਗੁਰੂ ਗੋਬਿੰਦ ਸਿੰਘ ਦਾ ਰੂਪ ਜਾਣ ਕੇ ਵੀ ਗੁਰੂ ਗੋਬਿੰਦ ਸਿੰਘ ਸਾਹਮਣੇ ਬੈਠੇ ਨੇ, ਉਹਨਾਂ ਦਾ ਰੂਪ ਜਾਣ ਕੇ ਸੇਵਾ ਕਰ ਰਿਹਾ ਪਿਆਰੋ। ਕੱਲਾ ਕੱਲਾ ਬੇਰ ਧੋ ਕੇ ਚੰਗੀ ਤਰ੍ਹਾਂ ਛਕਾ ਰਿਹਾ, ਬੜੀ ਭਾਵਨਾ ਨਾਲ ਸੇਵਾ ਕੀਤੀ। ਹਾਲਾਂਕਿ ਚਾਰ ਪੰਜ ਬੇਰ ਛਕਾਏ ਪਿਆਰਿਓ, ਤੇ ਬੇਰ ਛਕਾਏ। ਹੁਣ ਸਿੱਖ ਜਿਹੜੇ ਸਾਰੇ ਸਨ, ਗੁਰੂ ਸਾਹਿਬ ਦੇ ਸਿੱਖ, ਗੁਰੂ ਦੇ ਸਿੰਘ, ਗੁਰੂ ਦੀਆਂ ਸੰਗਤਾਂ ਸਾਰੀਆਂ ਜਿੱਥੇ ਗੁਰੂ ਸਾਹਿਬ ਇਕੱਠੇ ਹੋਏ ਸੀ, ਦੁਬਾਰਾ ਉਸੇ ਥਾਂ ਤੇ ਲੰਗਰ ਛਕ ਕੇ ਸਾਰੇ ਚਲੇ ਗਏ। ਤੇ ਐਵੇਂ ਦੀਵਾਨ ਸਜਿਆ ਹੋਇਆ ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਰ ਰਹੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਤਾਰਨਾ ਕਰ ਰਹੇ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖਾਂ ਨੂੰ ਪੁੱਛ ਰਹੇ ਨੇ, ਆਪਣੇ ਸਿੱਖਾਂ ਨੂੰ, ਸਿੰਘਾਂ ਨੂੰ, ਕਹਿੰਦੇ ਭਾਈ ਛਕ ਆਏ, ਕੀ ਛਕਾਇਆ ਭਾਈ, ਤੈਨੂੰ ਕੀ ਛਕਾਇਆ? ਉਹ ਸਿੰਘ ਬੋਲਿਆ, ਕਹਿੰਦੇ ਛੱਤੀ ਪ੍ਰਕਾਰ ਦੇ ਭੋਜਨ ਛਕ ਕੇ ਆਇਆ। ਦੂਸਰੇ ਨੂੰ ਪੁੱਛਿਆ, ਐਵੇਂ ਸਾਰਿਆਂ ਨੂੰ ਪੁੱਛ ਰਹੇ ਨੇ ਵੀ ਕੀ ਛਕਾਇਆ, ਕਿਵੇਂ ਛਕਾਇਆ, ਕਿੰਨੀ ਸੇਵਾ ਕੀਤੀ ਹੈ, ਹਰ ਇੱਕ ਦੱਸ ਰਿਹਾ ਆਪਣੀ ਆਪਣੀ ਭਾਵਨਾ। ਤੇ ਜਦੋਂ ਇੱਧਰ ਇਹ ਸਿੱਖ ਦੀ ਵਾਰੀ ਆਈ ਨਾ ਪਿਆਰਿਓ, ਜਿਹੜਾ ਕੱਲਾ ਗਰੀਬ ਜਿਹਾ ਸੀ, ਇਹਦੇ ਮਨ 'ਚ ਆਇਆ ਵੀ ਅੱਜ ਮੇਰੀ ਸੰਗਤ ਵਿੱਚ ਬੇਇੱਜ਼ਤੀ ਹੋ ਜਾਣੀ ਹੈ। ਸੰਗਤ ਵਿੱਚ ਇਹ ਸਿੱਖ ਦੱਸੇਗਾ ਗੁਰੂ ਨੂੰ ਕਿ ਮੈਨੂੰ ਤੇ ਕੱਲੇ ਬੇਰ ਛਕਾਏ ਨੇ, ਤੇ ਕਹਿੰਦੇ ਮੇਰੀ ਬੇਇੱਜ਼ਤੀ ਹੋ ਜਾਣੀ ਹੈ। ਮਨ 'ਚ ਭਾਵਨਾ ਜੀ ਤੇ ਬੜੀ ਹੈ, ਪਰ ਮਨ ਵਿੱਚ ਡਰ ਜਿਹਾ ਪੈਦਾ ਹੋ ਗਿਆ। ਪਿਆਰਿਓ ਮਾਫ ਕਰਿਓ, ਨਾ ਹੀ ਸਿੱਖ ਨਾ ਹੀ ਛਕਣ ਵਾਲੇ ਸਿੱਖ ਰਹੇ ਨੇ ਉਸ ਤਰ੍ਹਾਂ ਦੇ, ਤੇ ਨਾ ਹੀ ਛਕਾਉਣ ਵਾਲੀ ਸੰਗਤ ਰਹੀ ਹੈ। ਬੜਾ ਫਰਕ ਪੈ ਗਿਆ ਪਿਆਰਿਓ। ਤੇ ਜਦੋਂ ਗੁਰੂ ਸਾਹਿਬ ਜੀ ਉਹ ਸਿੱਖ ਨੂੰ ਪੁੱਛਦੇ ਨੇ, ਆਪਣੇ ਸਿੰਘ ਨੂੰ ਪੁੱਛਦੇ ਨੇ, ਕਹਿੰਦੇ ਸਿੰਘਾ ਤੈਨੂੰ ਕੀ ਛਕਾਇਆ, ਤੂੰ ਕੱਲਾ ਗਿਆ ਸੀ ਬਈ, ਤੇਰੀ ਕੱਲੇ ਦੀ ਤੇ ਜ਼ਿਆਦਾ ਸੇਵਾ ਹੋਈ ਹੋਣੀ ਹੈ, ਤੂੰ ਕੱਲਾ ਗਿਆ ਸੀ, ਬਾਕੀਆਂ ਨਾਲ ਗਿਆਰਾਂ ਗਿਆਰਾਂ ਇੱਕੀ ਇੱਕੀ ਸੀ, ਤੂੰ ਕੱਲਾ ਹੀ ਸੀ। ਕਹਿੰਦੇ ਪਾਤਸ਼ਾਹ ਹੱਥ ਜੋੜ ਲਏ, ਕਹਿੰਦੇ ਪਾਤਸ਼ਾਹ ਵੀ ਮੇਰੀ ਸੇਵਾ ਬੜੀ ਕੀਤੀ ਨਾ, ਹੱਥ ਜੁੜ ਗਏ। ਜਿਹੜਾ ਸਿੱਖ ਸੀ ਉਹ ਤੇ ਡਰਦਾ ਸੀ ਵੀ ਮੇਰੀ ਬੇਇੱਜ਼ਤੀ ਨਾ ਹੋ ਜਾਵੇ। ਇਹ ਸਿੰਘ ਕਹਿਣ ਲੱਗੇ, ਕਹਿੰਦੇ ਪਾਤਸ਼ਾਹ ਸੇਵਾ ਬੜੀ ਕੀਤੀ ਹੈ, ਕਹਿੰਦੇ ਛੱਤੀ ਪ੍ਰਕਾਰ ਦੇ ਭੋਜਨ ਵੀ ਉਹਦੇ ਸਾਹਮਣੇ ਘੱਟ ਨੇ, ਛੱਤੀ ਪ੍ਰਕਾਰ ਦੇ ਭੋਜਨਾਂ ਤੋਂ ਵੀ ਉੱਪਰ ਸੇਵਾ ਹੋ ਗਈ ਹੈ। ਤੇ ਗੁਰੂ ਸਾਹਿਬ ਜੀ ਤੇ ਜਾਣੀ ਜਾਣ ਨੇ ਪਿਆਰੇ ਮੁਸਕਰਾਏ, ਕਹਿੰਦੇ ਐਸੀ ਤੇਰੀ ਭਾਈ ਕਿਹੜੀ ਸੇਵਾ ਹੋ ਗਈ ਹੈ?
ਜਿਹੜੀ ਛੱਤੀ ਪ੍ਰਕਾਰ ਦੇ ਭੋਜਨ ਤੋਂ ਵੀ ਉੱਪਰ ਤੇਰੀ ਸੇਵਾ ਹੋ ਗਈ ਹੈ। ਕਹਿੰਦੇ ਪਾਤਸ਼ਾਹ ਸੇਵਾ ਇਸ ਤਰ੍ਹਾਂ ਹੋਈ ਹੈ ਬੜੀ ਭਾਵਨਾ ਨਾਲ ਇਹਨਾਂ ਸੇਵਾ ਕੀਤੀ। ਕਹਿੰਦੇ ਛਕਾਇਆ ਕੀ ਹੈ? ਕਹਿੰਦੇ ਛਕਾਏ ਤੇ ਬੇਰ ਨੇ ਪਾਤਸ਼ਾਹ। ਕਹਿੰਦੇ ਬੇਰ ਛਕਾਏ ਨੇ ਪਾਤਸ਼ਾਹ। ਕਹਿੰਦੇ ਇਸ ਤਰ੍ਹਾਂ ਫਿਰ ਕਿਵੇਂ ਸੇਵਾ ਤੇਰੀ ਕਿਵੇਂ ਹੋ ਗਈ? ਕਹਿੰਦੇ ਪਾਤਸ਼ਾਹ ਉਹ ਜਿਹੜਾ ਬੇਰ ਸੀ ਨਾ, ਇੱਕ ਇੱਕ ਬੇਰ ਇਹਨਾਂ ਇੰਨੀ ਭਾਵਨਾ ਨਾਲ ਛਕਾਇਆ, ਇੱਕ ਇੱਕ ਬੇਰ ਵਿੱਚੋਂ ਛੱਤੀ ਪ੍ਰਕਾਰ ਦੇ ਭੋਜਨ ਨਾਲੋਂ ਵੀ ਜ਼ਿਆਦਾ ਰਸ ਸੀ। ਇੰਨੀ ਕਹਿੰਦੇ ਇਹਨੇ ਸ਼ਰਧਾ ਨਾਲ ਸੇਵਾ ਕੀਤੀ, ਤੁਹਾਡਾ ਰੂਪ ਜਾਣ ਕੇ ਮੈਨੂੰ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹਾਂ। ਘਰ ਵਿੱਚ ਭਰ ਗਰੀਬੀ ਸੀ ਪਰ ਇਤਫਾਕ ਬੜਾ ਸੀ ਦੋਨਾਂ ਦਾ, ਮੀਆਂ ਬੀਬੀ ਦਾ, ਪਤੀ ਪਤਨੀ ਦਾ ਪਿਆਰ ਬੜਾ ਹੈ, ਆਪਸ 'ਚ ਇਤਫਾਕ ਬੜਾ ਹੈ। ਕਹਿੰਦੇ ਬੜੀ ਸ਼ਰਧਾ ਨਾਲ ਭਾਵਨਾ ਨਾਲ ਸੇਵਾ ਹੋਈ ਹੈ। ਇੱਕ ਘਰ 'ਚ ਪਿੰਡ ਲੰਗਰ ਛਕਣ ਜਾਈਦਾ, ਉਹ ਬੀਬੀ ਜਦੋਂ ਲੰਗਰ ਛਕਾਉਂਦੀ ਹੈ ਨਾ ਪਿਆਰਿਓ, ਤੇ ਉਹ ਭਾਈ ਸਾਹਿਬ ਨੂੰ ਬੜਾ ਵੱਧ ਘੱਟ ਕਈ ਵਾਰ ਬੋਲ ਦਿੰਦੀ ਆ, ਇੱਧਰ ਆ ਫਲਾਣਿਆਂ ਕਰ, ਤੈਨੂੰ ਪਤਾ ਨਹੀਂ ਲੱਗਦਾ ਤੂੰ ਇੰਨਾ ਹੋ ਗਿਆ, ਇੰਨੇ ਸ਼ਬਦ ਵੀ ਕਈ ਵਾਰ ਬੋਲ ਦਿੰਦੀ ਹੈ ਪਿਆਰਿਓ। ਉਧਰ ਤੇ ਸਿੰਘ ਪ੍ਰਸ਼ਾਦਾ ਛਕਣ ਬੈਠੇ ਹੁੰਦੇ ਨੇ, ਉਧਰ ਭਾਈ ਸਾਹਿਬ ਨੂੰ ਜਦੋਂ ਮਾੜਾ ਬੋਲਦੀ ਦੱਸੋ ਉਹ ਪ੍ਰਸ਼ਾਦਾ ਛਕਾਇਆ ਕਿਤੇ ਸਫਲ ਹੈ ਪਿਆਰਿਓ? ਘਰ ਵਾਲੇ ਨੂੰ ਮਾੜਾ ਬੋਲਣਾ ਤੇ ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ, ਇਹ ਕਿਹੜੀ ਮਰਿਆਦਾ 'ਚ ਲਿਖਿਆ ਪਿਆਰਿਓ? ਜਿੱਥੇ ਇਤਫਾਕ ਨਹੀਂ ਉੱਥੇ ਸੇਵਾ ਇਸ ਤਰ੍ਹਾਂ ਦੀ ਮਨਜ਼ੂਰ ਨਹੀਂ। ਇਸ ਕਰਕੇ ਪਾਤਸ਼ਾਹ ਕਿਰਪਾ ਕਰਨ ਪਿਆਰਿਓ, ਸਮੱਤ ਬਖਸ਼ਣ, ਸੇਵਾ ਕਰਨੀ ਸਿੱਖਣੀ ਹੈ ਤੇ ਇਸ ਤਰ੍ਹਾਂ ਸਿੱਖੋ। ਜਦੋਂ ਕਿਤੇ ਸਮਾਂ ਮਿਲਦਾ ਨਾ ਪਿਆਰਿਓ, ਭਾਵੇਂ ਇੱਕ ਸਿੰਘ ਨੂੰ ਛਕਾ ਦਿਓ, ਮੰਨਿਆ ਨਹੀਂ ਵੀ ਪੰਜਾਂ ਨੂੰ ਜਾਂ ਗਿਆਰਾਂ ਨੂੰ ਛਕਾਉਣਾ, ਭਾਵੇਂ ਇੱਕ ਸਿੰਘ ਨੂੰ ਛਕਾਓ, ਪਰ ਭਾਵਨਾ ਹੋਵੇ, ਸ਼ਰਧਾ ਹੋਵੇ, ਆਪਣੇ ਹੱਥਾਂ ਨਾਲ ਸੇਵਾ ਕੀਤੀ ਹੋਵੇ, ਪ੍ਰਸ਼ਾਦਾ ਤਿਆਰ ਕਰਕੇ ਗੁਰੂ ਦੇ ਸਿੰਘਾਂ ਦੀ ਸੇਵਾ ਕਰੀਏ ਤੇ ਪਿਆਰਿਓ ਸੱਚ ਜਾਣਿਓ, ਗੁਰੂ ਸਾਹਿਬ ਦੇ ਬੋਲ ਨੇ, ਗੁਰੂ ਸਾਹਿਬ ਦੇ ਬਚਨ ਨੇ ਕਿ ਇਹਨਾਂ ਪੰਜਾਂ ਦੀ ਸੇਵਾ ਕੀਤੀ, ਪੰਜਾਂ ਵਿੱਚ ਪਰਮੇਸ਼ਰ ਹੈ, ਇਹ ਮੇਰਾ ਰੂਪ ਨੇ। ਜੇ ਕਿਤੇ ਭਾਵਨਾ ਨਾਲ ਸੇਵਾ ਹੋ ਜਾਵੇ ਨਾ ਪਿਆਰਿਓ ਤੇ ਤਾਰ ਦਿੰਦੀ ਹੈ। ਜਿਹੜੀ ਚੀਜ਼ ਕਿਸਮਤ 'ਚ ਨਹੀਂ ਨਾ ਲਿਖੀ ਉਹ ਵੀ ਲਿਖੀ ਜਾਂਦੀ ਹੈ, ਪਰ ਛਕਣ ਵਾਲੇ ਤੇ ਛਕਾਉਣ ਵਾਲੇ ਪਿਆਰਿਓ ਚੰਗੇ ਹੋਣੇ ਚਾਹੀਦੇ ਨੇ, ਨਿਤਨੇਮੀ ਸਿੰਘ ਹੋਣ, ਜਿਹੜੇ ਨਿਤਨੇਮ ਕਰਦੇ ਹੋਣ, ਫਿਰ ਜਾ ਕੇ ਗੱਲ ਬਣਦੀ ਆ ਪਿਆਰਿਓ। ਆਪਾਂ ਤੇ ਅੱਜ ਸੁੱਖਾਂ ਹੀ ਲਾਹਣ ਵਾਲੇ ਆ ਵੀ ਕਿਤੇ ਵੱਡੇ ਵਡੇਰੇ ਰੁੱਸ ਨਾ ਜਾਣ, ਬਸ ਆਪਾਂ ਸੁੱਚਾ ਪ੍ਰਸ਼ਾਦਾ ਕੱਢ ਕੇ ਸਿਰਫ ਇੰਨਾ ਕਿ ਆਪਾਂ ਕਹਿੰਦੇ ਵੀ ਛਕਾ ਦਈਏ, ਆਪਾਂ ਵੀ ਚੱਲਦਾ ਹੀ ਕੰਮ ਕਰਨੇ ਆ। ਇਸ ਕਰਕੇ ਪਿਆਰਿਓ ਭਾਵਨਾ ਬਣਾਇਆ ਕਰੋ। ਜੇ ਗੁਰੂ ਸਾਹਿਬ ਦੀ ਸੰਗਤ ਨਾਲ ਜੁੜੇ ਰਵਾਂਗੇ ਤੇ ਸਤਿਗੁਰੂ ਜੀ ਦੀ ਕਿਰਪਾ ਸਦਕਾ ਤਰ ਜਾਵਾਂਗੇ। ਜੇ ਭਾਵਨਾ ਨਾਲ ਸੇਵਾ ਕਰਾਂਗੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਲਵਾਂਗੇ। ਆਓ ਪਿਆਰੋ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ, ਸਤਿਗੁਰ ਕਿਰਪਾ ਕਰਨ ਸਾਰਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਦੋ ਕੁ ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ ਹਾਜ਼ਰੀ ਲੱਗ ਜਾਂਦੀ ਹੈ ਪਿਆਰਿਓ, ਉਸ ਤੋਂ ਬਾਅਦ ਵਿੱਚ ਫਿਰ ਸਮਾਪਤੀ ਹੈ। ਦੋ ਕੁ ਮਿੰਟ ਸਤਿਨਾਮ ਵਾਹਿਗੁਰੂ ਦੇ ਜਾਪ ਵਿੱਚ ਹਾਜ਼ਰੀ ਭਰਿਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
Satnamwaheguru Satnamwaheguru. Satnamwaheguru Satnamwaheguru. Satnamwaheguru Satnamwaheguru. ਇੱਕ ਓੰਕਾਰ ਸਤਿਨਾਮ ਅਕਾਲ ਮੂਰਤ ਜਪ ਆਦ ਸੱਚ ਹੈ ਭੀ ਸੱਚ। ਇੱਕ ਓੰਕਾਰ ਸਤਿਨਾਮ ਅਕਾਲ ਮੂਰਤ ਜਪ ਆਦ ਸੱਚ ਹੈ ਭੀ ਸੱਚ। ਇੱਕ ਓੰਕਾਰ ਸਤਿਨਾਮ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਹੈ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ, ਸਤਿਗੁਰ ਕਿਰਪਾ ਕਰਨ। ਇਹੀ ਬੇਨਤੀ ਹੈ ਗੁਰੂ ਸਾਹਿਬ ਦੇ ਚਰਨਾਂ 'ਚ ਪਾਤਸ਼ਾਹ, ਜਿਹੜੀਆਂ ਸੰਗਤਾਂ ਤੁਹਾਡੇ ਚਰਨਾਂ 'ਚ ਪਹੁੰਚ ਰਹੀਆਂ ਨੇ, ਸਭ ਦੇ ਨਾਮ ਜਾਣਦੇ ਪਾਤਸ਼ਾਹ, ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਦੇਸ਼ਾਂ ਵਿਦੇਸ਼ਾਂ ਵਿੱਚ ਬੱਚਿਆਂ ਤੇ ਸਦਾ ਮਿਹਰ ਭਰਿਆ ਹੱਥ ਰੱਖਣਾ, ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਆਪਸ ਵਿੱਚ ਪ੍ਰੇਮ ਪਿਆਰ ਇਤਫਾਕ ਬਖਸ਼ਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ। ਆਓ ਪਿਆਰਿਓ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰੂ ਸਾਹਿਬ ਤੁਹਾਡਾ ਇੱਕ ਇੱਕ ਸੈਕਿੰਡ ਦਾ ਸਮਾਂ ਆਪਣੇ ਚਰਨਾਂ 'ਚ ਪ੍ਰਵਾਨ ਕਰਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।